ਜੀ, welcome to my channel Zeniez Food For Foodies. ਅੱਜ ਵੀਕਐਂਡ ਹੈ ਤੇ ਬੱਚਿਆਂ ਦਾ ਕੁਝ ਢਾਬਾ ਸਟਾਈਲ ਖਾਣ ਨੂੰ ਦਿਲ ਕਰ ਰਿਹਾ ਸੀ। ਸੋ ਮੈਂ ਆਪਣੇ ਕਿਚਨ ਵਿੱਚ ਕੁਝ ਇਹੋ ਜਿਹਾ ਮੈਨਿਊ, ਕੁਝ ਕਿਤੇ ਖਾਧਾ ਹੋਇਆ ਤੇ ਕੁਝ ਨਵਾਂ ਮਿਕਸ ਜਿਹਾ ਮੈਨਿਊ ਤਿਆਰ ਕਰਨ ਲੱਗੀ ਹਾਂ। ਅੱਜ ਮੈਂ ਬਣਾਉਣ ਜਾ ਰਹੀ ਹਾਂ ਚਨਿਆਂ ਦੀ ਦਾਲ, ਛੋਲਿਆਂ ਦੀ ਦਾਲ ਜਿਹਨੂੰ ਆਪਾਂ ਕਹਿੰਦੇ ਆ। ਐਕਚੁਅਲੀ ਕਿਤੇ ਜਾਂਦੇ ਵਕਤ ਅਸੀਂ ਇੱਕ ਢਾਬੇ ਤੇ ਦਾਲ ਖਾਧੀ ਸੀ, ਉਹ ਚਨਿਆਂ ਦੀ ਦਾਲ, ਉਹਨੇ ਕਿਹਾ ਕਿ ਦਾਲ ਹਾਂਡੀ ਹੈ ਜੀ। ਤਾਂ ਉਹ ਤੋਂ ਉਸੇ ਦੀ ਰੈਸਪੀ ਸੁਣ ਕੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਨਾਲ ਟਮਾਟਰਾਂ ਦੀ ਚਟਨੀ ਹੈ ਔਰ ਨਾਲ ਮੈਂ ਜੋ ਰੋਟੀ ਬਣਾਈ ਹੈ, ਉਹ ਮੈਂ ਉਸ ਨੂੰ ਆਪਦਾ ਹੀ ਨਾਮ ਦਿੱਤਾ ਹੈ। ਤੁਸੀਂ ਦੇਖ ਲਿਓ ਜੋ ਬਣੂਗੀ, ਉਹ ਬਟਰ ਚੀਜ਼ ਗਾਰਲਿਕ ਰੋਟੀ ਹੈ, ਕਿਉਂਕਿ ਬੱਚੇ ਕਹਿੰਦੇ ਨਾਨ ਨਹੀਂ ਖਾਣੇ, ਲੱਛੇਦਾਰ ਨਹੀਂ ਖਾਣੇ, ਤੰਦੂਰੀ ਨਹੀਂ ਖਾਣੇ। ਤਾਂ ਇਹ ਮੈਂ ਕੁਛ ਜੋ ਮੇਰੇ ਦਿਮਾਗ 'ਚ ਹੈ ਬਣਾਉਣ ਜਾ ਰਹੀ ਹਾਂ। ਲਾਈਵ ਕੁਕਿੰਗ ਹੈ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਆਓ ਸਟਾਰਟ ਕਰੀਏ। ਸਭ ਤੋਂ ਪਹਿਲਾਂ ਜੀ ਦਾਲ, ਮੈਂ ਚਨਿਆਂ ਦੀ ਇੱਕ ਕਟੋਰੀ ਦਾਲ ਲਈ ਹੈ। ਆ ਚਟਨੀ ਵਾਸਤੇ ਸਮਾਨ ਹੈ, ਦੋ ਟਮਾਟਰ ਲਏ ਹੈ, ਰਫਲੀ ਚੌਪਡ ਪਿਆਜ਼ ਹੈ, ਹਰੀਆਂ ਮਿਰਚਾਂ ਤੇ ਗ੍ਰੀਨ ਅਨੀਅਨ, ਸਪਰਿੰਗ ਅਨੀਅਨਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਹਰੇ ਪਿਆਜ਼, ਉਹਨਾਂ ਦੀਆਂ ਕੁਛ ਕੁ ਜਿਨ੍ਹਾਂ ਨੂੰ ਭੁੱਕਾਂ ਕਹਿੰਦੇ ਆ ਇੱਧਰ ਸਾਡੇ ਬੈਲਟ ਨਹੀਂ, ਮਾਲਵਾ ਬੈਲਟ 'ਚ, ਉਹ ਮੈਂ ਵਿੱਚ ਐਡ ਕਰੂੰਗੀ। ਔਰ ਜੋ ਚੀਜ਼, ਗਾਰਲਿਕ ਐਂਡ ਐਵਰੀਥਿੰਗ, ਉਹ ਜੋ ਰੋਟੀ ਤਿਆਰ ਕਰਨੀ ਹੈ, ਉਹਦੇ ਵਾਸਤੇ ਇੱਕ ਕੱਪ, ਇੱਕ ਬੋਲ ਆਟੇ, ਮੈਦੇ ਦਾ, ਸੌਰੀ, ਕਿਉਂਕਿ ਇਹ ਮੈਦੇ ਦੀ ਹੀ ਬਣੂਗੀ ਮੇਰੇ ਅਕੋਰਡਿੰਗ, ਬਾਕੀ ਦੇਖਦੇ ਹਾਂ। ਉਸ ਤੋਂ ਹਾਫ ਕੁਆਂਟੀਟੀ ਆਟਾ ਲਿਆ ਕਣਕ ਦਾ। ਕੁਛ ਘਰ ਆ ਜੋ ਮੇਰਾ ਚੀਜ਼ ਬਣਿਆ ਸੀ, ਮੈਜ਼ਰਮੈਂਟ ਨਹੀਂ ਹੈ, ਮੇਰੇ ਅਕੋਰਡਿੰਗ ਇਹ 50 ਤੋਂ 60 ਕੁ ਗ੍ਰਾਮ ਪਨੀਰ ਹੋਊਗਾ। ਦਹੀਂ ਐਂਡ ਥੋੜਾ ਜਿਹਾ ਜੋ ਦੁੱਧ ਹੈ, ਇਹ ਆਪਾਂ ਇਹਨੂੰ ਮੈਸ਼ ਕਰਨ ਵਿੱਚ, ਇਹਨੂੰ ਬਲੈਂਡ ਕਰਨ ਵਿੱਚ ਜਿੰਨਾ ਕੁ ਲੋੜ ਹੈ ਉਹ ਲਵਾਂਗੇ। ਚਿੱਲੀ ਫਲੇਕਸ ਨੇ। ਤੇ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਚਨਿਆਂ ਦੀ ਦਾਲ ਥੋੜਾ ਜਿਹਾ ਨਮਕ ਤੇ ਹਲਦੀ ਪਾ ਕੇ ਬੋਇਲ ਹੋਣ ਵਾਸਤੇ ਰੱਖਣ ਲੱਗੀ ਹਾਂ। ਜਿੰਨੀ ਦੇਰ 'ਚ ਇਹ ਬੋਇਲ ਹੋਊਗੀ, ਆਪਾਂ ਦਾਲ ਦਾ ਤੜਕਾ ਰੈਡੀ ਕਰਦੇ ਹਾਂ। ਸੋ ਆਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਮੈਂ ਓਲਿਵ ਆਇਲ ਵਿੱਚ ਪਿਆਜ਼ ਥੋੜੇ ਜਿਹੇ ਭੁੰਨੂਗੀ ਜੀ, ਹਲਕਾ ਜਿਹਾ ਕਲਰ ਚੇਂਜ ਹੋਣ ਤੇ ਅੱਗੇ ਚੱਲਾਂਗੇ। ਥੋੜਾ ਜਿਹਾ ਕਲਰ ਚੇਂਜ ਹੋ ਗਿਆ। ਹੁਣ ਇਸ ਤੋਂ ਬਾਅਦ ਮੈਂ ਲਸਣ ਪਾ ਰਹੀ ਹਾਂ।
ਜਿਸ ਤਰ੍ਹਾਂ ਇਹ ਗੋਲਡਨ ਬਰਾਊਨ ਜ਼ਿਆਦਾ ਹੁੰਦੇ ਹੈ, ਫਿਰ ਮੈਂ ਮਿਰਚਾਂ ਔਰ ਅਦਰਕ ਪਾਉਂਗੀ, ਕਿਉਂਕਿ ਇਹ ਢਾਬੇ ਵਾਲੀਆਂ ਦਾਲਾਂ 'ਚ ਤੜਕਾ ਪ੍ਰੋਮੀਨੈਂਟ ਦਿਸਦਾ ਹੈ, ਅਦਰਕ ਵਗੈਰਾ। ਇਹਨਾਂ ਨੂੰ ਆਪਾਂ ਜ਼ਿਆਦਾ ਕੁੱਕ ਨਹੀਂ ਕਰਨਾ। ਸਪਾਈਸਸ ਐਡ ਕਰਦੇ ਹਾਂ ਜੀ, ਨਮਕ ਸਵਾਦ ਅਨੁਸਾਰ, ਹਲਦੀ ਹੈ, ਮਿਰਚ ਹੈ, ਜਿੰਨੀ ਤੁਸੀਂ ਸਪਾਈਸੀ ਖਾਂਦੇ ਹੋ, ਧਨੀਆ ਪਾਊਡਰ, ਜੀਰਾ ਪਾਊਡਰ। ਮਸਾਲੇ ਬਲੈਂਡ ਹੋ ਜਾਂਦੇ ਨੇ। ਤੇ ਹੁਣ ਮੈਂ ਜੋ ਕੱਟਿਆ ਹੋਇਆ ਟਮਾਟਰ ਹੈ ਸਲਾਈਸਡ, ਉਹ ਮੈਂ ਵਿੱਚ ਪਾਇਆ ਪਹਿਲਾਂ। ਹਲਕਾ ਜਿਹਾ ਸਟਰ ਦੇਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜੋ ਟੋਮੈਟੋ ਪਿਊਰੀ ਬਣਾਈ ਹੈ, ਉਹ ਪਾ ਦਿਆਂਗੇ। ਇਹ ਦੋਨਾਂ ਨੂੰ ਪਾਉਣ ਨਾਲ ਇੱਕ ਵੱਖਰਾ ਫਲੇਵਰ ਆਉਂਦਾ ਹੈ। ਆ ਜੋ ਮੇਰੇ ਕੋਲੇ ਘੀਆ ਮੈਂ ਕੱਟਿਆ ਸੀ ਜੀ, ਜੋ ਛੋਲਿਆਂ ਦੀ ਦਾਲ 'ਚ ਆਪਾਂ ਅਕਸਰ ਪਾਉਣੇ ਆ, ਹੁਣ ਆਪਾਂ ਇਹ ਐਡ ਕੀਤਾ। ਇਸ ਨੂੰ ਇਸ ਵਾਰ ਆਪਾਂ ਤੜਕ ਕੇ ਥੋੜਾ ਸਬਜ਼ੀ ਵਾਂਗੂ ਕੁੱਕ ਕਰਕੇ ਪਾਉਣਾ। ਥੋੜੀ ਦੇਰ ਇਸ ਨੂੰ ਸੇਕ ਲਵਾਉਣ ਵਾਸਤੇ ਰੱਖਾਂਗੇ ਤਾਂ ਕਿ ਪ੍ਰੋਪਰਲੀ ਕੁੱਕ ਹੋ ਜਾਏ। ਬਿਲਕੁਲ ਠੀਕ ਹੈ ਜੀ, ਜਿੰਨਾ ਕੁ ਆਪਾਂ ਨੂੰ ਕੁੱਕਡ ਚਾਹੀਦਾ ਹੈ। ਥੋੜਾ ਕੱਚਾਪਨ ਰੱਖਾਂਗੇ। ਔਰ ਇਸ 'ਚ ਹੁਣ ਮੈਂ ਪਾਲਕ ਐਡ ਕਰ ਰਹੀ ਹਾਂ ਤੇ ਪਾਲਕ ਦੇ ਮੋਇਸਚਰ ਵਿੱਚ ਜੋ ਰਹਿੰਦਾ ਕੱਚਾਪਨ ਹੈ, ਉਹ ਵੀ ਕੁੱਕ ਹੋ ਜਾਏਗਾ। ਇਸ ਤਰ੍ਹਾਂ ਕੱਚਾ ਰੱਖਦੇ ਹਾਂ ਤਾਂ ਕਿ ਸਾਰੀਆਂ ਸਬਜ਼ੀਆਂ ਚੰਗੀ ਤਰ੍ਹਾਂ ਇੱਕ ਦੂਜੇ 'ਚ ਬਲੈਂਡ ਹੋ ਜਾਣ, ਉਹਨਾਂ ਦਾ ਫਲੇਵਰ ਮਿਕਸ ਹੋ ਜਾਵੇ। ਆ ਵੱਖ-ਵੱਖ ਅਚਾਰਾਂ ਦੇ ਮਸਾਲੇ ਨੇ ਜੀ, ਮਿਰਚ ਦਾ, ਨਿੰਬੂ ਦਾ, ਅੰਬ ਦਾ। ਮਿੱਠਾ ਨਿੰਬੂ ਹੈ, ਖੱਟਾ ਅੰਬ ਹੈ ਔਰ ਥੋੜੀ ਕੜਤਨ ਮਿਰਚ ਦੀ। ਹਲਕਾ ਜਿਹਾ ਮੈਂ ਪਾਣੀ ਪਾਉਂਗੀ। ਬਿਲਕੁਲ ਮਿਕਸ ਹੋ ਗਏ ਨੇ। ਦਾਲ ਬੋਇਲ ਹੋ ਕੇ ਮੈਂ ਰੱਖੀ ਹੋਈ ਹੈ ਜੀ। ਤੇ ਹੁਣ ਇਸ ਵਿੱਚ ਮੈਂ ਬਹੁਤ ਥੋੜੇ ਪਾਣੀ 'ਚ ਬੋਇਲ ਕੀਤੀ ਸੀ, ਉਹ ਜਿੰਨਾ ਵੀ ਪਾਣੀ ਉਹ ਮੈਂ ਵਿੱਚ ਹੀ ਦਾਲ ਦੇ ਪਾਤਾ ਹੈ। ਤੇ ਇਸ ਨੂੰ ਹੁਣ ਆਪਾਂ ਵੇਟ ਕਰਾਂਗੇ ਤਾਂ ਕਿ ਦਾਲ ਘੁਲ ਜਾਵੇ। ਇਹਨੂੰ ਨਾ ਬਲੈਂਡਰ ਮਾਰਨਾ ਹੈ, ਨਾ ਘੋਟਣੀ ਮਾਰਨੀ ਹੈ, ਕਿਉਂਕਿ ਇਹ ਦਾਣੇਦਾਰ ਹੀ ਚੰਗੀ ਲੱਗਦੀ। ਸੋ ਦਾਲ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਜੀ। ਤੇ ਇਸ ਤੋਂ ਬਾਅਦ ਆ let's see, ਬਿਲਕੁਲ ਠੀਕ ਹੈ। ਹੁਣ ਆਪਾਂ ਚਟਨੀ ਬਣਾਉਣੀ ਹੈ। ਆਓ ਸਟਾਰਟ ਕਰੀਏ ਜੀ। ਹਲਕੀ ਜਿਹੀ ਆਇਲਿੰਗ ਕਰਦੇ ਹਾਂ ਤਵੇ ਦੀ। ਉਸ ਤੋਂ ਬਾਅਦ ਮੈਂ ਜੋ ਬਰੀਕ ਕੱਟਿਆ ਪਿਆਜ਼ ਹੈ, ਬਹੁਤ ਬਰੀਕ ਵੀ ਨਹੀਂ ਹੈ, ਰਫਲੀ ਚੌਪਡ ਹੈ, ਉਸ ਨੂੰ ਥੋੜਾ ਬਰਾਊਨ ਕੀਤਾ ਹੈ। ਮਿਰਚਾਂ, ਟਮਾਟਰ ਤੇ ਸਪਰਿੰਗ ਅਨੀਅਨਸ ਦੀਆਂ ਆ ਜੋ ਹਰੀਆਂ ਭੁੱਕਾਂ ਸੀ, ਉਹ ਐਡ ਕੀਤੀਆਂ। ਇਹਨਾਂ ਨੂੰ ਥੋੜਾ ਜਿਹਾ ਸਟਰ ਰੋਸਟ ਕਰਾਂਗੇ ਤਵੇ ਤੇ।
ਬਹੁਤ ਸੋਹਣਾ ਇਹਨਾਂ ਦੀ ਖੁਸ਼ਬੂ ਤੇ ਫਲੇਵਰ ਆਉਂਦਾ ਹੈ ਜੇ ਚਟਨੀ 'ਚ ਆਪਾਂ ਇਹਨਾਂ ਸਭ ਚੀਜ਼ਾਂ ਨੂੰ ਥੋੜਾ ਰੋਸਟ ਕਰਕੇ ਪਾਈਏ। ਉਹ ਜੋ ਟਿਪੀਕਲ ਢਾਬੇ ਦਾ ਫਲੇਵਰ ਹੈ, ਉਹ ਆਏਗਾ ਜੀ। ਸੋ ਸਪਾਈਸਸ ਆਪਦੇ ਅਕੋਰਡਿੰਗ ਜੋ ਵੀ, ਨਮਕ, ਹਲਕੀ ਜਿਹੀ ਲਾਲ ਮਿਰਚ, ਕਿਉਂਕਿ ਆਲਰੇਡੀ ਗ੍ਰੀਨ ਚਿੱਲੀਜ਼ ਹੈਗੀਆਂ ਨੇ। ਇਹਨੂੰ ਮੈਂ ਮਿਕਸਿੰਗ ਜਾਰ 'ਚ ਕੱਢਣ ਲੱਗੀ ਹਾਂ ਤੇ ਉੱਤੋਂ ਦੀ ਕੁਝ ਐਡੀਸ਼ਨਸ ਹੋਰ ਕਰਨੀਆਂ। 2 ਚਮਚ ਮੈਂ ਸ਼ੱਕਰ ਪਾ ਰਹੀ ਹਾਂ ਔਰ ਕਿਉਂਕਿ ਰਾਅ ਇਮਲੀ ਹੈ ਨਹੀਂ ਮੇਰੇ ਕੋਲੇ, ਇਮਲੀ ਦੀ ਚਟਨੀ ਹੈ, ਤਾਂ ਮੈਂ 2-2.5 ਚਮਚ ਇਮਲੀ ਦੀ ਚਟਨੀ ਪਾਈ ਹੈ। ਬਿਲਕੁਲ ਰੈਡੀ ਹੈ ਜੀ ਚਟਨੀ। ਮੈਂ ਤੁਹਾਨੂੰ ਬੋਲ 'ਚ ਕੱਢ ਕੇ ਦਿਖਾਉਣੀ ਹੈ ਇਹਦਾ ਟੈਕਸਚਰ ਔਰ ਇਹਦੀ ਜੋ ਕੰਸਿਸਟੈਂਸੀ। ਆ ਆਪਣੀ ਚਟਨੀ ਤਿਆਰ ਹੈ ਤੇ ਹੁਣ ਆਪਾਂ ਬਟਰ ਚੀਜ਼ ਰੋਟੀ ਦੀ ਤਿਆਰੀ ਕਰਦੇ ਹਾਂ। ਸੋ ਪਨੀਰ ਮੈਂ ਪਹਿਲਾਂ ਕੱਦੂਕਸ ਕਰਨ ਲੱਗਿਆ ਜੀ, ਇਹਦੇ ਨਾਲ ਇਹ ਥੋੜਾ ਸੌਖਾ ਉਹਦੇ ਨਾਲ ਬਲੈਂਡ ਹੋ ਜਾਊਗਾ ਸਾਰੇ ਮਿਕਸਚਰ ਦੇ ਨਾਲ। ਇਹ ਆਪਾਂ ਜੀ ਚੀਜ਼ ਪਨੀਰ ਜਿਹੜਾ ਉਹਦੇ ਵਿੱਚ ਪਾ ਰਹੀ ਹਾਂ ਮੈਂ ਤੇ ਬਹੁਤ ਥੋੜਾ ਜਿਹਾ ਚਮਚਾ ਕੁ ਦੁੱਧ ਤੇ ਓਨਾ ਕੁ ਦਹੀਂ ਲੈ ਕੇ ਪਹਿਲਾਂ ਮੈਂ ਗ੍ਰਾਈਂਡ ਕਰਕੇ ਦੇਖਦੀ ਹਾਂ, ਫਿਰ ਦੇਖਦੇ ਹਾਂ ਜੀ ਆਪਾਂ ਨੂੰ ਹੋਰ ਕਿੰਨਾ ਕੁ ਲੋੜ ਹੈ ਇਸ ਲਈ। ਸੋ ਇੰਨਾ ਕੁ ਪਾਵਾਂਗੇ, ਫਿਰ ਦੇਖਦੇ ਹਾਂ ਕਿੰਨੀ ਰਿਕੁਆਇਰਮੈਂਟ। ਸੋ ਆਹ ਕੰਸਿਸਟੈਂਸੀ ਹੈ ਜੀ। ਸੋ ਇਹਨੂੰ ਆਪਾਂ ਬੋਲ 'ਚ ਕੱਢ ਲੈਂਦੇ ਹਾਂ। ਸੋ ਆ ਮੈਦਾ ਜੀ, ਆਟਾ, ਇਹ ਆਪਾਂ ਮਿਕਸ ਕਰ ਲਿਆ ਤੇ ਇਸ ਵਿੱਚ ਥੋੜਾ ਜਿਹਾ ਮੈਂ ਯੈਲੋ ਬਟਰ ਕੱਦੂਕਸ ਕਰਕੇ ਪਾਉਂ। ਆ ਜੋ ਆਪਾਂ ਕਰੀਮੀ ਜਿਹਾ ਮਿਕਸਚਰ ਤਿਆਰ ਕੀਤਾ, ਇਸ ਵਿੱਚ ਆਪਾਂ ਥੋੜਾ ਥੋੜਾ ਸਪਾਈਸਸ ਐਡ ਕਰਾਂਗੇ ਜੀ। ਹਲਕਾ ਜਿਹਾ ਨਮਕ, ਥੋੜਾ ਜਿਹਾ ਰੈੱਡ ਚਿਲੀ ਪਾਊਡਰ, ਔਰ ਕਿਉਂਕਿ ਗਾਰਲਿਕ ਹੈ, ਮੈਂ ਗਾਰਲਿਕ ਰਾਅ ਨਹੀਂ ਪਾ ਰਹੀ, ਮੈਂ ਉਹਦਾ ਪੇਸਟ ਪਾਉਣ ਲੱਗੀ ਹਾਂ ਇਹਦੇ 'ਚ। ਤੇ ਹੁਣ ਆਪਾਂ ਇਸ ਨੂੰ ਗੁੰਨ ਲਾਂਗੇ। ਹਲਕੀ ਜਿਹੀ ਆਪਾਂ ਇਸ 'ਚ ਕਸੂਰੀ ਮੇਥੀ, ਸੌਰੀ, ਐਡ ਕਰਾਂਗੇ, ਮੈਂ ਜੋ ਸਕਿਪ ਕਰ ਗਈ। ਇਸ ਨੂੰ ਹੁਣ ਆਪਾਂ ਇੱਕ ਨਾਰਮਲ ਡੋ ਵਾਂਗੂ ਤਿਆਰ ਕਰਾਂਗੇ। ਸੋ ਡੋ ਆਪਣਾ ਰੈਡੀ ਹੈ ਜੀ, ਤੇ ਹੁਣ ਆਪਾਂ ਗਾਰਨਿਸ਼ਿੰਗ ਰੈਡੀ ਕਰਦੇ ਹਾਂ। ਥੋੜਾ ਸੈੱਟ ਹੋ ਦਿੰਦੇ ਹਾਂ। ਮੈਂ ਤਵਾ ਰੋਸਟ ਕੀਤਾ ਹੈ ਜੀ, ਥੋੜਾ ਜਿਹਾ ਗਾਰਲਿਕ ਜੋ ਕਿ ਗਾਰਨਿਸ਼ਿੰਗ ਵਾਸਤੇ ਯੂਜ਼ ਹੋਊਗਾ। ਸੋ ਉਹਨੂੰ ਥੋੜਾ ਕੁੱਟ ਲੈਂਦੇ ਆ। ਇਸ ਵਿੱਚ ਆਪਾਂ ਥੋੜੇ ਜਿਹੇ ਚਿਲੀ ਫਲੇਕਸ ਐਡ ਕਰਾਂਗੇ। ਹਲਕਾ ਜਿਹਾ ਮੈਂ ਕਾਲਾ ਨਮਕ ਐਡ ਕਰੂੰਗੀ। ਤੇ ਇਸ ਨੂੰ ਆਪਾਂ ਕੁੱਟ ਲੈਂਦੇ ਹਾਂ। ਸੋ ਆ ਆਪਣੀ ਗਾਰਨਿਸ਼ਿੰਗ ਤਿਆਰ ਹੈ ਜੀ। ਇਸ ਦੇ ਵਿੱਚ ਥੋੜਾ ਜਿਹਾ ਆ ਬਟਰ ਐਡ ਕਰਾਂਗੇ, ਜਿਹੜਾ ਮੈਂ ਮਾਈਕ੍ਰੋਵੇਵ 'ਚ ਬਿਲਕੁਲ 5-7 ਸੈਕਿੰਡ ਤੇ ਥੋੜਾ ਮੈਲਟ ਕਰ ਲਿਆ ਸੀਗਾ। ਗਾਰਨਿਸ਼ਿੰਗ ਬਿਲਕੁਲ ਰੈਡੀ ਹੈ ਜੀ। ਆਓ ਹੁਣ ਆਪਾਂ ਚੱਲਦੇ ਹਾਂ, ਜੋ ਚੀਜ਼ ਬਟਰ ਰੋਟੀ ਹੈ ਉਹ ਰੈਡੀ ਕਰ। ਸੋ ਆਪਾਂ ਇਸ ਦਾ ਪੇੜਾ ਥੋੜਾ ਵੱਡਾ ਲੈਂਦੇ ਹਾਂ ਜੀ, ਕਿਉਂਕਿ ਰੋਟੀ ਦਾ ਸਾਈਜ਼ ਥੋੜਾ ਵੱਡਾ ਕਰਾਂਗੇ। ਮੈਂ ਵੇਲ ਕੇ ਦਿਖਾਉਣੀ ਹੈ ਤੁਹਾਨੂੰ। ਉਹਦਾ ਰੀਜ਼ਨ ਇਹ ਹੈ ਕਿ ਇਹ ਵੱਡੀ ਰੋਟੀ ਦੇ ਵਿੱਚ ਆਪਾਂ ਉਸ ਦਾ ਲੇਪ ਦੇ ਕੇ ਜੋ ਆਪਾਂ ਗਾਰਨਿਸ਼ਿੰਗ ਦਾ, ਗਾਰਲਿਕ ਦਾ ਔਰ ਮਿਕਸਚਰ ਰੈਡੀ ਕੀਤਾ ਹੈ, ਤੇ ਫਿਰ ਉਹਨੂੰ ਰੋਲ ਕਰਾਂਗੇ ਔਰ ਅੱਗੇ ਮੈਂ ਦਿਖਾਉਂਗੀ, ਡਿਵਾਈਡ ਕਰਾਂਗੇ ਦੋ ਪਾਰਟਸ ਵਿੱਚ। ਉਹਦੀ ਸ਼ੇਪ ਸੋਹਣੀ ਲੱਗਦੀ ਹੈ। ਦੋਨਾਂ ਸਾਈਡਸ ਤੇ ਉਹਨੂੰ ਚੰਗੇ ਤਰੀਕੇ ਨਾਲ ਸੇਕ ਲੈਂਦੇ ਆ। ਬਹੁਤ ਹੀ ਸੌਫਟ ਰੋਟੀ ਬਣਦੀ ਹੈ। ਸੋ you can see, ਇਸ ਦੇ ਉੱਤੇ ਹੁਣ ਮੈਂ ਉਹ ਜੋ ਗਾਰਲਿਕ ਐਂਡ ਬਟਰ ਦਾ ਇੱਕ ਮਿਕਸਚਰ ਰੈਡੀ ਕੀਤਾ ਸੀ, ਉਹ ਮੈਂ ਵਿੱਚ ਲਾ ਕੇ
ਡਿਵਾਈਡ ਕਰ ਰਹੀ ਹਾਂ
ਦੋ ਪਾਰਟਸ ਵਿੱਚ। ਇੱਕ ਆਲਰੇਡੀ ਰੈਡੀ ਸੀ। ਸੋ ਆ ਗਾਰਲਿਕ ਬਟਰ ਚੀਜ਼ ਰੋਟੀ ਤੇ ਦਾਲ ਵਿਦ ਲੋਟਸ ਆਫ ਬਟਰ, ਜਿਵੇਂ ਕਿ ਅਕਸਰ ਢਾਬਿਆਂ ਤੇ ਦੇਖਦੇ ਹਾਂ, ਸਪਾਈਸੀ ਚਟਨੀ ਰੈਡੀ ਹੈ ਜੀ। ਬਣਾਓ, ਖਾਓ, ਇੰਜੋਏ ਕਰੋ।
ਉਮੀਦ ਕਰਦੀ ਹਾਂ ਜੀ ਕਿ ਅੱਜ ਦੀ ਰੈਸਪੀ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਸੋ ਵੀਕਐਂਡਸ ਤੇ ਕਿਤੇ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਜੇ ਪਸੰਦ ਆਈ ਤਾਂ ਕਮੈਂਟਸ ਰਾਹੀਂ ਆਪਦੇ ਵਿਚਾਰ, ਆਪਦਾ ਐਕਸਪੀਰੀਅੰਸ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਜੇ ਮੇਰੀਆਂ ਰੈਸਪੀਜ਼ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।